ਪੂਰਾ ਬਾਜ਼ਾਰ ਬੰਦ ਆ, ਸਨਾਟਾ ਛਾਇਆ ਹੋਇਆ ਏ। ਇੱਕ ਹੋਰ ਤੁਹਾਨੂੰ ਤਸਵੀਰ ਦਿਖਾ ਰਿਹਾ। ਐਮਰਜੈਂਸੀ ਸੇਵਾਵਾਂ ਤਾਂ ਖੁੱਲੀਆਂ ਨੇ, ਪਰ ਪੂਰਾ ਪੰਜਾਬ ਬੰਦ ਆ, ਪੂਰੀਆਂ ਦੁਕਾਨਾਂ ਬੰਦ ਨੇ, ਪੂਰਾ ਕਾਰੋਬਾਰ ਬੰਦ ਆ ਲੋਕਾਂ ਦਾ, ਪਰ ਸ਼ਰਾਬ ਦੇ ਠੇਕੇ ਖੁੱਲੇ ਨੇ। ਇਹ ਕਿੰਨੀ ਕੁ ਐਮਰਜੈਂਸੀ ਸੇਵਾਵਾਂ ਨੇ ਤਾਂ ਹੁਣ ਤੁਸੀਂ ਉਹ ਦੱਸੋਗੇ ਕਮੈਂਟਾਂ 'ਚ। ਠੇਕੇ ਖੁੱਲੇ ਨੇ, ਹਾਤੇ ਖੁੱਲੇ ਨੇ, ਪੂਰਾ ਪੰਜਾਬ ਬੰਦ ਆ। ਨਹੀਂ, ਤੁਸੀਂ ਕੌਣ ਹੋ?
ਅਸੀਂ ਤਾਂ ਇੱਧਰ ਆਤੇ ਵਾਲੇ ਨਾ।
ਹਾਂ, ਫਿਰ ਹਾਤਾ ਬੰਦ ਕਿਉਂ ਨਹੀਂ ਕੀਤਾ? ਹਾਤਾ ਅੱਜ ਪੂਰਾ ਪੰਜਾਬ ਬੰਦ ਆ, ਲੋਕਾਂ ਨੇ ਆਪਣੇ ਕਾਰੋਬਾਰ ਬੰਦ ਕਰਤੇ, ਪਰ ਤੁਸੀਂ ਦੁਕਾਨਾਂ ਆਪਣਾ ਸਾਰਾ ਸਿਸਟਮ ਉਦਾਂ ਹੀ ਖੋਲੀ ਬੈਠੇ ਹੋ।
ਵੀਰੇ, ਸਾਨੂੰ ਪਿੱਛੋਂ ਆਰਡਰ ਆਊਗਾ ਤਾਂ ਹੀ ਨਾ।
ਹੈਂ? ਨਹੀਂ, ਪਿੱਛੋਂ ਆਰਡਰ ਆਇਆ ਨਹੀਂ ਤੁਹਾਨੂੰ?
ਮਾਲਕਾਂ ਆਰਡਰ ਆਊਗਾ। ਨਹੀਂ ਜੀ, ਆਏ ਤਾਂ।
ਐਮਰਜੈਂਸੀ ਸੇਵਾਵਾਂ ਬੰਦ ਨੇ, ਬਿਲਕੁਲ ਸਾਰਾ ਬੰਦ ਆ ਸਿਸਟਮ।
ਕਰ ਦਿੰਦੇ ਆ ਬੰਦ ਹੀ ਹੁਣ।
ਹੈ?
ਕਰ ਦਿੰਦੇ ਆ ਬੰਦ।
ਰੱਖੀ ਬੈਠੇ ਹੋ। ਸੋ ਇਹ ਦੁਕਾਨਾਂ ਬੰਦ ਨੇ ਜੀ, ਸਾਰਾ ਕੁਝ ਬੰਦ ਆ ਤੇ ਠੇਕੇ ਵਾਲੇ ਹੁਣ ਸ਼ਟਰ ਲਗਾ ਰਹੇ ਨੇ। ਠੇਕਾ ਖੁੱਲਾ ਸੀ। ਬਹੁਤ ਸਾਰੇ ਵੀਰ ਜਿਹੜੇ ਸਾਥ ਕਿਸਾਨਾਂ ਨੂੰ ਦੇ ਰਹੇ ਨੇ, ਆਪਣੀਆਂ ਦੁਕਾਨਾਂ ਬੰਦ ਕਰੀ ਬੈਠੇ ਨੇ, ਪਰ ਠੇਕਾ ਇਹ ਜਿਹੜਾ ਉਹ ਖੁੱਲਾ ਸੀ ਇੱਥੇ, ਜਦੋਂ ਅਸੀਂ ਆਏ ਆ ਉਦੋਂ ਠੇਕਾ ਬੰਦ ਹੋਇਆ ਏ।
ਪਹਿਲਾਂ ਮੈਂ ਦਿੱਤੂਪੁਰ ਵਾਲਾ ਠੇਕਾ ਬੰਦ ਕਰਾ ਕੇ ਆਇਆ, ਉਹ ਖੁੱਲਾ ਸੀ, ਠੀਕ ਹੈ ਜੀ, ਪੈਟਰੋਲ ਪੰਪ ਤੇ ਰਾਵਣ ਮਾਜਰੀ ਵਾਲਾ ਠੇਕਾ ਮੈਂ ਬੰਦ ਕਰਾ ਕੇ ਆਇਆ। ਤੀਜਾ ਠੇਕਾ, ਇਹ ਕੀ ਗੱਲ ਯਾਰ, ਠੇਕੇਦਾਰਾਂ ਨੂੰ ਜ਼ਿਆਦਾ ਪੈਸੇ ਦੀ ਜ਼ਰੂਰਤ ਹੈ।
ਇਹ ਐਮਰਜੈਂਸੀ ਸੇਵਾਵਾਂ ਨਾ ਹੋਣ ਬਾਈ।
ਮੈਂ ਹੈਰਾਨ ਹੈ ਵੀ ਇਹਨਾਂ ਨੂੰ ਐਡਾ ਕਿੱਡਾ ਕਿ ਵਫਾਦਾਰੀ ਦਿਖਦੀ ਹੈ ਇਹਨਾਂ ਚੀਜ਼ਾਂ 'ਚ, ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਨਹੀਂ ਲੱਗ ਕੇ ਖੜ ਸਕਦੇ ਹਨ, ਤਾਂ ਪੰਜਾਬ ਦੇ ਵਸਿੰਦੇ ਨੇ ਇਹ। ਜਾਂ ਇਹ ਕਹਿ ਦੇਣ ਵੀ ਅਸੀਂ ਕਿਤੇ ਬਾਹਰਲੀ ਸਾਈਡ ਤੋਂ, ਪਾਕਿਸਤਾਨ ਤੋਂ ਅਸੀਂ, ਇਹਨਾਂ ਨੂੰ ਭੋਰਾ ਵੀ ਪਿਆਰ ਨਹੀਂ ਲੋਕਾਂ ਨਾਲ। ਇਹੋ ਜਿਹੇ ਠੇਕੇਦਾਰ ਦੇ ਲਾਹਣਤ ਆ ਯਾਰ, ਜਿਹੜੇ ਇੱਕ ਡੱਲੇਵਾਲ ਸਾਹਿਬ ਮਰਨ ਤੇ ਬੈਠੇ ਨੇ, 33 ਦਿਨ ਹੋ ਚੁੱਕੇ ਨੇ, ਜਿਹੜੇ ਵਿਚਾਰਾ ਭੁੱਖਾ ਤੇ ਹੈ ਬੈਠਾ ਹੈ। ਇਹਨਾਂ ਨੂੰ ਕੋਈ ਸ਼ਰਮਨਾਥ ਹੈ ਕੁਛ?
ਕਿਉਂ ਨਹੀਂ ਤੁਸੀਂ ਹਦਾਇਤਾਂ ਜਾਰੀ ਕੀਤੀਆਂ? ਸਾਰੇ ਠੇਕੇ ਖੁੱਲੇ ਨੇ, ਕਿਸਾਨ ਬੰਦ ਕਰਾਉਂਦੇ ਫਿਰਦੇ ਨੇ।
ਤੁਸੀਂ ਕਰਨ ਗਿਆ ਉਹ ਨੌ ਬੰਦਾ ਲਾਇਆ ਇੱਥੇ।
ਵੀਰੇ, ਸਵੇਰ 7 ਵਜੇ ਤੋਂ ਠੇਕਾ ਖੁੱਲਾ ਏ, ਬੱਚੇ ਸਕੂਲ ਨਹੀਂ ਆਉਂਦੇ ਜਦੋਂ ਠੇਕੇ ਖੁੱਲ ਜਾਂਦੇ ਨੇ। ਇਦਾਂ ਦੇ ਹਾਲਾਤ ਨੇ। ਕਿੰਨੀ ਕੁ ਐਮਰਜੈਂਸੀ ਸੇਵਾਵਾਂ ਨੇ ਠੇਕੇ ਦੀਆਂ ਜਿਹੜੀਆਂ ਜ਼ਰੂਰੀ ਨੇ? ਸੋ ਆ ਗੱਲ ਕਰਿਓ ਜੀ।
ਆਹ ਕਰਾਓ ਜੀ ਗੱਲ ਇਹਨੂੰ।
ਤੁਹਾਨੂੰ ਭਾਈ ਤਾਂ ਕਹਿੰਦੇ ਸਾਡੇ ਮਾਲਕਾਂ ਨੇ ਸਾਨੂੰ ਕੋਈ ਹਦਾਇਤਾਂ ਹੀ ਨਹੀਂ ਦਿੱਤੀਆਂ।
ਤੈਨੂੰ ਕਹੋ ਸ਼ਕਾ ਕਾਉਂ ਕਰਦੇ ਯਾਰ, ਕਹੀ ਤਾਂ ਨਾ ਤੁਹਾਨੂੰ ਬਾਰ ਬਾਰ ਇੱਕੋ ਗੱਲ, ਸ਼ਕਾ ਕਾਉਂ ਕਰਦੇ ਹੁਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ 30 ਦਸੰਬਰ ਆ, ਕਿਸਾਨਾਂ ਵੱਲੋਂ ਪੰਜਾਬ ਬੰਦ ਦੀ ਕਾਲ ਆ ਜਿਹੜੀ ਉਹ ਦਿੱਤੀ ਗਈ ਸੀ। ਤੁਸੀਂ ਦੇਖ ਰਹੇ ਹੋ ਸੜਕਾਂ ਤੇ ਸਨਾਟਾ ਛਾਇਆ ਵਾ ਏ, ਬਿਲਕੁਲ ਸੁੰਨੀਆਂ ਨੇ ਸੜਕਾਂ। ਕੋਈ ਟਾਮੀ ਟਾਮੀ ਗੱਡੀ ਹੈ ਜਿਹੜੀ ਐਮਰਜੈਂਸੀ ਸੇਵਾਵਾਂ ਵਾਲੀ, ਉਹੀ ਨਿਕਲ ਰਹੀ ਆ, ਉਹੀ ਮੋਟਰਸਾਈਕਲ ਲੰਘ ਰਿਹਾ ਏ। ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ, ਬਿਲਕੁਲ ਸਨਾਟਾ ਏ। ਜਿਸ ਤਰ੍ਹਾਂ ਕਰੋਨਾ ਦੇ ਟਾਈਮ ਸਨਾਟਾ ਛਾਇਆ ਸੀ, ਉਸੇ ਤਰ੍ਹਾਂ ਦੀਆਂ ਸੜਕਾਂ ਸੁੰਨੀਆਂ ਦਿਖਾਈ ਦੇ ਰਹੀਆਂ ਨੇ। ਸੋ ਪੰਜਾਬ ਬੰਦ ਦੀ ਕਾਲ ਸੀਗੀ, ਗੱਲ ਇਹ ਵੀ ਚੱਲਦੀ ਸੀ ਕਿ ਸਰਕਾਰੀ ਅਦਾਰੇ ਖੁੱਲਣਗੇ ਜਾਂ ਨਹੀਂ। ਅਸੀਂ ਭਾਦਸੋਂ ਦੇ ਤਹਿਸੀਲਦਾਰ ਦਫ਼ਤਰ ਦੇ ਬਿਲਕੁਲ ਅੱਗੇ ਖੜੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤਹਿਸੀਲਦਾਰ ਦਫ਼ਤਰ ਦੀ।
ਤਸਵੀਰ ਦੇਖ ਰਹੇ ਹੋ, ਬਿਲਕੁਲ ਬੰਦ ਆ ਜਿਹੜਾ ਤੁਸੀਂ ਇਸ ਸਮੇਂ ਦੇਖ ਰਹੇ ਹੋ। ਪੰਜਾਬ ਬੰਦ ਦੀ ਗੱਲ ਸੀਗੀ, ਦੁਕਾਨਾਂ ਕਾਰੋਬਾਰ ਤਾਂ ਲੋਕਾਂ ਨੇ ਬੰਦ ਕੀਤੇ ਨੇ, ਪਰ ਤਹਿਸੀਲਦਾਰ ਦਫ਼ਤਰ ਹੈ ਜਿਹੜਾ ਉਹ ਵੀ ਬੰਦ ਆ, ਸਰਕਾਰੀ ਅਦਾਰੇ ਵੀ ਬੰਦ ਨੇ, ਤੁਹਾਨੂੰ ਦਿਖਾਈ ਦੇ ਰਹੇ ਹੋਣਗੇ ਇਸ ਸਮੇਂ ਜਿੰਦੇ ਲੱਗੇ ਹੋਏ ਨੇ। ਟਾਈਮ ਆ ਜਿਹੜਾ 11:01 ਹੋ ਚੁੱਕੇ ਨੇ, ਤਹਿਸੀਲਦਾਰ ਦਫ਼ਤਰ ਦੇ ਵਿੱਚ ਕੋਈ ਨਹੀਂ ਪਹੁੰਚਿਆ। ਸੋ ਪੰਜਾਬ ਬੰਦ ਹੈ ਜਿਹੜਾ ਉਹ ਮੁਕੰਮਲ ਹੈ। ਇਸ ਤੋਂ ਪਤਾ ਲੱਗ ਰਿਹਾ ਹੈ ਕਿ ਸਰਕਾਰੀ ਅਦਾਰੇ ਵੀ ਬੰਦ ਨੇ। ਕਿਸਾਨਾਂ ਵੱਲੋਂ ਪੰਜਾਬ ਬੰਦ ਦੀ ਜਿਹੜੀ ਕਾਲ ਆ ਦਿੱਤੀ ਗਈ ਸੀ, ਬਿਲਕੁਲ ਸਾਰਾ ਸਿਸਟਮ ਬੰਦ ਆ। ਪਟਵਾਰੀ ਵੱਲੋਂ ਜਿਹੜੀ ਪਟਵਾਰਖਾਨਾ ਹੈ ਭਾਦਸੋਂ ਦੇ ਵਿੱਚ, ਉਹ ਵੀ ਤੁਹਾਨੂੰ ਬੰਦ ਦਿਖਾਈ ਦੇ ਰਿਹਾ ਹੋਊਗਾ। ਸੋ ਕੁਝ ਕੁ ਲੋਕ ਨੇ ਜਿਨ੍ਹਾਂ ਨੂੰ ਕੋਈ ਟਾਈਮ ਦਿੱਤਾ ਵਾ ਸੀਗਾ, ਕੋਈ ਰਜਿਸਟਰੀ ਸੀ ਜਾਂ ਕੋਈ ਕੰਮਕਾਰ ਸੀ, ਉਹ ਇੱਥੇ ਪਹੁੰਚੇ ਵੇ ਨੇ, ਪਰ ਅਧਿਕਾਰੀ ਕੋਈ ਨਹੀਂ ਹੈਗਾ, ਅਧਿਕਾਰੀ ਕੋਈ ਨਹੀਂ ਹੈਗਾ। ਪੰਜਾਬ ਬੰਦ ਦਾ ਮੁਕੰਮਲ ਸਮਰਥਨ ਆ ਜਿਹੜਾ ਉਹ ਕਿਸਾਨਾਂ ਨੂੰ ਮਿਲ ਰਿਹਾ ਏ। ਸਾਰਾ ਸਿਸਟਮ ਬੰਦ ਪਿਆ ਏ। ਹਾਂਜੀ ਵੀਰ ਜੀ, ਕੀ ਹਾਲ ਹੈ ਜੀ? ਆਪਾਂ ਇੱਥੇ ਜੌਬ ਕਰਦੇ ਹਾਂ ਜੀ?
ਨਹੀਂ, ਕੰਮ ਬੰਦ ਹੈ, ਸਾਰਾ ਬੰਦ ਹੈਗਾ ਹੁਣ ਸਾਡੀ ਅੱਜ।
ਹਾਂ, ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ, ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀ ਕਿ ਪੰਜਾਬ ਬੰਦ ਹੈ, ਸਰਕਾਰੀ ਅਦਾਰਿਆਂ ਦਾ ਹਾਲੇ ਕੋਈ ਇਦਾਂ ਦਾ ਫਰਮਾਨ ਨਹੀਂ ਸੀ ਆਇਆ, ਪਰ ਸਮਰਥਨ ਮਿਲ ਰਿਹਾ ਜੀ?
ਅੱਜ ਕਾਲ ਦੀ ਸਾਡੀ ਪੂਰਾ ਬੰਦ ਹੈ ਜੀ, ਪੂਰਾ ਬੰਦ ਹੈ, ਕੋਈ ਹੈ ਨਹੀਂ ਚੱਲ ਚੱਲ ਬਿਲਕੁਲ ਹੀ, ਕੋਈ ਬੰਦਾ ਨਹੀਂ ਇੱਥੇ ਕੋਈ ਆਇਆ, ਕੋਈ ਦਫ਼ਤਰ ਦਾ ਕੋਈ ਬੰਦਾ ਨਹੀਂ ਆਇਆ।
ਕੀ ਕੰਮ ਕਰਾਉਣ ਆਏ ਸੀ ਜੀ?
ਅਸੀਂ ਆਪਣੀ ਅੱਜ ਸਾਡੀ ਡੇਟ ਲੈਣੀ ਤੀ ਅਸੀਂ ਨੇ।
ਅੱਛਾ ਜੀ, ਰਜਿਸਟਰੀ ਸੀਗੀ ਜੀ?
ਹਾਂ, ਰਜਿਸਟਰੀ ਸੀ ਅੱਜ, ਤੇ ਅੱਜ ਪਾਰਟੀ ਦਾ ਥੋੜ੍ਹਾ ਡਿਸਪਿਊਟ ਚੱਲ ਰਿਹਾ, ਉਹਦੇ ਡੇਟ ਲੈਣੀ ਤੀ ਆਪ।
ਠੀਕ ਹੈ ਜੀ, ਠੀਕ ਹੈ। ਸੋ ਇਹ ਤੁਸੀਂ ਦੇਖ ਰਹੇ ਹੋ ਬਿਲਕੁਲ ਬੰਦ ਆ, ਕਹਿੰਦੇ ਮੁਕੰਮਲ ਬੰਦ ਆ। ਅੱਧੇ ਅੱਗੇ ਬਾਜ਼ਾਰਾਂ 'ਚ ਕੀ ਹਾਲਾਤ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਸੋ ਭਾਦਸੋਂ ਬਾਜ਼ਾਰ ਦੇ ਵਿੱਚ ਆ, ਤੁਸੀਂ ਦੇਖ ਰਹੇ ਹੋ ਬਾਜ਼ਾਰ ਬਿਲਕੁਲ ਬੰਦ ਆ, ਦੁਕਾਨਾਂ ਬੰਦ ਨੇ, ਐਮਰਜੈਂਸੀ ਸੇਵਾਵਾਂ ਹੀ ਖੁੱਲੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ। ਉਸ ਸਾਈਡ ਤੇ ਵੀ ਦਿਖਾ ਦਿਓ ਇੱਕ ਵਾਰ, ਪੂਰਾ ਬਾਜ਼ਾਰ ਬੰਦ ਆ, ਸਨਾਟਾ ਛਾਇਆ ਹੋਇਆ ਏ। ਐਮਰਜੈਂਸੀ ਸੇਵਾਵਾਂ, ਮੈਡੀਕਲ, ਹਸਪੀਟਲ, ਇਦਾਂ ਦੀਆਂ ਸੇਵਾਵਾਂ ਖੁੱਲ੍ਹਣ ਦੀ ਗੱਲ ਆ ਜਿਹੜੀ ਕਿਸਾਨਾਂ ਵੱਲੋਂ ਕਹੀ ਗਈ ਸੀ, ਸੋ ਉਹ ਖੁੱਲੀਆਂ ਨੇ। ਇੱਕ ਹੋਰ ਤੁਹਾਨੂੰ ਤਸਵੀਰ ਦਿਖਾ ਰਿਹਾ, ਐਮਰਜੈਂਸੀ ਸੇਵਾਵਾਂ ਤਾਂ ਖੁੱਲੀਆਂ ਨੇ ਪਰ ਪੂਰਾ ਪੰਜਾਬ ਬੰਦ ਆ, ਪੂਰੀਆਂ ਦੁਕਾਨਾਂ ਬੰਦ ਨੇ, ਪੂਰਾ ਕਾਰੋਬਾਰ ਬੰਦ ਆ ਲੋਕਾਂ ਦਾ, ਪਰ ਸ਼ਰਾਬ ਦੇ ਠੇਕੇ ਖੁੱਲੇ ਨੇ। ਇਹ ਕਿੰਨੀ ਕੁ ਐਮਰਜੈਂਸੀ ਸੇਵਾਵਾਂ ਨੇ ਤਾਂ ਹੁਣ ਤੁਸੀਂ ਉਹ ਦੱਸੋਗੇ ਕਮੈਂਟਾਂ 'ਚ। ਠੇਕੇ ਖੁੱਲੇ ਨੇ, ਹਾਤੇ ਖੁੱਲੇ ਨੇ, ਪੂਰਾ ਪੰਜਾਬ ਬੰਦ ਆ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਹਾਂਜੀ, ਕਰਿੰਦੇ ਹੋ ਤੁਸੀਂ ਇੱਥੇ?
ਨਹੀਂ ਜੀ, ਉਹ ਜਰਾ ਗਿਆ ਇੱਧਰ ਜਾ ਰਿਹਾ।
ਹਾਂਜੀ, ਨਹੀਂ ਤੁਸੀਂ ਕੌਣ ਹੋ?
ਅਸੀਂ ਤਾਂ ਇੱਧਰ ਆਤੇ ਵਾਲੇ ਨਾ।
ਹਾਂ, ਫਿਰ ਹਾਤਾ ਬੰਦ ਕਿਉਂ ਨਹੀਂ ਕੀਤਾ? ਹਾਤਾ ਅੱਜ ਪੂਰਾ ਪੰਜਾਬ ਬੰਦ ਆ, ਲੋਕਾਂ ਨੇ ਆਪਣੇ ਕਾਰੋਬਾਰ ਬੰਦ ਕਰਤੇ, ਪਰ ਤੁਸੀਂ ਦੁਕਾਨਾਂ ਆਪਣਾ ਸਾਰਾ ਸਿਸਟਮ ਉਦਾਂ ਹੀ ਖੋਲੀ ਬੈਠੇ ਹੋ।
ਵੀਰੇ, ਸਾਨੂੰ ਪਿੱਛੋਂ ਆਰਡਰ ਆਊਗਾ ਤਾਂ ਹੀ ਨਾ, ਮਾਲਕਾਂ ਆਰਡਰ ਆਊਗਾ।
ਹੈਂ? ਨਹੀਂ, ਪਿੱਛੋਂ ਆਰਡਰ ਆਇਆ ਨਹੀਂ ਤੁਹਾਨੂੰ?
ਨਹੀਂ ਜੀ, ਇਹ ਤਾਂ ਨਹੀਂ ਆਰਡਰ।
ਅੱਛਾ, ਐਮਰਜੈਂਸੀ ਸੇਵਾਵਾਂ ਬੰਦ ਨੇ, ਬਿਲਕੁਲ ਸਾਰਾ ਬੰਦ ਆ ਸਿਸਟਮ ਹੈ।
ਕਰ ਦਿੰਦੇ ਆ ਬੰਦ ਹੀ ਹੁਣ, ਕਰ ਦਿੰਦੇ ਆ ਬੰਦ, ਬੰਦ ਕਰ ਦਿੰਦੇ ਆ ਹੁਣ।
ਨਹੀਂ ਕਿੱਦਾਂ, ਪਹਿਲਾਂ ਤੁਸੀਂ ਦੇਖਣਾ ਸੀਗਾ ਨਾ, ਇਹ ਜ਼ਰੂਰੀ ਆ। ਲੋਕ ਤਾਂ ਹਸਪੀਟਲ ਤੱਕ ਬੰਦ ਕਰੀ ਬੈਠੇ ਨੇ ਆਪਣੇ ਕਿ ਹਸਪੀਟਲ ਬੰਦ ਨੇ, ਪਰ ਤੁਸੀਂ ਠੇਕਾ ਖੁੱਲਾ ਰੱਖੀ ਬੈਠੇ ਹੋ। ਸੋ ਇਹ ਦੁਕਾਨਾਂ ਬੰਦ ਨੇ ਜੀ, ਸਾਰਾ ਕੁਝ ਬੰਦ ਆ ਤੇ ਠੇਕੇ ਵਾਲੇ ਹੁਣ ਸ਼ਟਰ ਲਗਾ ਰਹੇ ਨੇ। ਠੇਕਾ ਖੁੱਲਾ ਸੀ, ਇਹ ਹਾਲਾਤ ਨੇ ਸਾਡੇ ਪੰਜਾਬ ਦੇ। ਲੋਕ ਹਸਪੀਟਲ ਤੱਕ ਬੰਦ ਕਰਨ ਨੂੰ ਤਿਆਰ ਨੇ। ਹੋਰ ਬਹੁਤ ਸਾਰੇ ਵੀਰ ਜਿਹੜੇ ਸਾਥ ਕਿਸਾਨਾਂ ਨੂੰ ਦੇ ਰਹੇ ਨੇ, ਆਪਣੀਆਂ ਦੁਕਾਨਾਂ ਬੰਦ ਕਰੀ ਬੈਠੇ ਨੇ, ਪਰ ਠੇਕਾ ਏ ਜਿਹੜਾ ਉਹ ਖੁੱਲ੍ਹਾ ਸੀ ਇੱਥੇ, ਜਦੋਂ ਅਸੀਂ ਆਏ ਹਾਂ ਉਦੋਂ ਠੇਕਾ ਬੰਦ ਹੋਇਆ ਏ। ਕਿਸ ਤਰ੍ਹਾਂ ਦੇਖਦੇ ਹੋ ਬਾਈ ਜੀ, ਪੂਰਾ ਸਾਥ ਆ ਜਿਹੜਾ ਕਿਸਾਨਾਂ ਨੂੰ ਮਿਲ ਰਿਹਾ ਏ, ਪੂਰੀਆਂ ਦੁਕਾਨਾਂ, ਪੂਰੇ ਕਾਰੋਬਾਰ ਬੰਦ ਨੇ, ਪਰ ਸ਼ਰਾਬ ਦੇ ਠੇਕੇ ਖੁੱਲ੍ਹੇ ਨੇ?
ਭਾਈ ਜੀ, ਪਹਿਲਾਂ ਮੈਂ ਦਿੱਤੂਪੁਰ ਵਾਲਾ ਠੇਕਾ ਬੰਦ ਕਰਾ ਕੇ ਆਇਆ, ਉਹ ਖੁੱਲ੍ਹਾ ਸੀ, ਠੀਕ ਹੈ ਜੀ। ਪੈਟਰੋਲ ਪੰਪ ਤੇ ਰਾਵਣ ਮਾਜਰੀ ਵਾਲਾ ਠੇਕਾ ਮੈਂ ਬੰਦ ਕਰਾ ਕੇ ਆਇਆ। ਤੀਜਾ ਠੇਕਾ, ਇਹ ਕੀ ਗੱਲ ਯਾਰ, ਠੇਕੇਦਾਰਾਂ ਨੂੰ ਜ਼ਿਆਦਾ ਪੈਸੇ ਦੀ ਜ਼ਰੂਰਤ ਹੈ।
ਇਹ ਐਮਰਜੈਂਸੀ ਸੇਵਾਵਾਂ ਨਾ ਹੋਣ ਬਾਈ? ਉਹਨਾਂ ਨੇ ਕਿਸਾਨਾਂ ਨੇ ਕਿਹਾ ਨਾ ਵੀ ਐਮਰਜੈਂਸੀ ਸੇਵਾਵਾਂ ਖੁੱਲੀਆਂ ਨੇ, ਮੈਡੀਕਲ ਖੁੱਲੇ ਰਹਿਣਗੇ, ਤੇ ਇਹ ਵੀ ਫਿਰ ਐਮਰਜੈਂਸੀ ਨਾ ਹੋਵੇ।
ਹਾਂਜੀ, ਖੋਲੇ ਨੇ। ਹਾਂਜੀ ਯਾਰ, ਮੈਂ ਤਾਂ ਹੈਰਾਨ ਹੈ ਵੀ ਇਹਨਾਂ ਨੂੰ ਐਡਾ ਕਿੱਡਾ ਕਿ ਵਫਾਦਾਰੀ ਦਿਖਦੀ ਹੈ ਇਹਨਾਂ ਚੀਜ਼ਾਂ 'ਚ, ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਨਹੀਂ ਲੱਗ ਕੇ ਖੜ ਸਕਦੇ ਹਨ ਤਾਂ ਪੰਜਾਬ ਦੇ ਵਸਿੰਦੇ ਨੇ ਇਹ, ਜਾਂ ਇਹ ਕਹਿ ਦੇਣ ਵੀ ਅਸੀਂ ਕਿਤੇ ਬਾਹਰਲੀ ਸਾਈਡ ਤੋਂ, ਪਾਕਿਸਤਾਨ ਤੋਂ ਅਸੀਂ। ਇਹਨਾਂ ਨੂੰ ਭੋਰਾ ਵੀ ਪਿਆਰ ਨਹੀਂ ਲੋਕਾਂ ਨਾਲ। ਇਹੋ ਜਿਹੇ ਠੇਕੇਦਾਰਾਂ ਦੇ ਲਾਹਨਤ ਹੈ ਯਾਰ, ਜਿਹੜੇ ਇੱਕ ਡੱਲੇਵਾਲ ਸਾਹਿਬ ਮਰਨ ਤੇ ਬੈਠੇ ਨੇ, 33 ਦਿਨ ਹੋ ਚੁੱਕੇ ਨੇ, ਜਿਹੜੇ ਵਿਚਾਰਾ ਭੁੱਖਾ ਤੇ ਹੈ ਬੈਠਾ, ਇਹਨਾਂ ਨੂੰ ਕੋਈ ਸ਼ਰਮਨਾਥ ਹੈ ਕੁਛ?
ਅੱਜ 34 ਦਿਨ ਹੋ ਗਏ।
34 ਦਿਨ ਹੋ ਗਏ ਤੇ ਇਹਨਾਂ ਨੂੰ ਪੁੱਛੋ, ਇਹਨਾਂ ਦੇ ਮਾਲਕ ਨੂੰ ਪੁੱਛੋ ਕਿੱਥੇ ਨੇ ਉਹ।
ਉਹ ਕਰਿੰਦਿਆਂ ਨਾਲ ਅਸੀਂ ਗੱਲ ਕੀਤੀ ਆ, ਉਹ ਕਹਿੰਦੇ ਜੀ ਸਾਨੂੰ ਕੋਈ ਆਰਡਰ ਨਹੀਂ ਆਇਆ।
ਮਾਲਕ ਦਾ ਨੰਬਰ ਲੈ ਕੇ ਅਸੀਂ ਆਪ ਗੱਲ ਕਰਾਂਗੇ। ਬੁਲਾਓ ਯਾਰ ਕਰਿੰਦੇ ਨੂੰ, ਕਿੱਥੇ ਕਰਿੰਦਾ? ਠੀਕ ਹੈ।
ਸੋ ਹੈਲੋ ਬਾਈ ਜੀ, ਨੰਬਰ ਦਿਓ ਤੁਹਾਡੇ ਮਾਲਕ ਦਾ,
ਹੈਲੋ ਬਾਈ ਜੀ, ਇੱਧਰ ਆ, ਉਰੇ ਆ, ਉਰੇ ਇੱਧਰ ਨੂੰ ਨਿਕਲ।
ਤੁਹਾਡੇ ਮਾਲਕ ਦਾ ਨੰਬਰ ਦੇ ਦਿਓ ਸਾਨੂੰ। ਨੰਬਰ ਇੱਥੇ ਲਗਾ ਦਿਓ। ਹਾਂਜੀ, ਨੰਬਰ ਦਿਓ। ਸੋ ਇਹ ਹਾਲਾਤ ਨੇ, ਤੁਹਾਨੂੰ ਬਿਲਕੁਲ ਪਤਾ ਹੀ ਨਹੀਂ ਸੀ ਵੀ ਪੰਜਾਬ ਬੰਦ ਆ ਕਿੱਦਾਂ?
ਸਭ ਪਤਾ ਹੈ ਵੀਰੇ, ਸਭ ਪਤਾ ਹੈ, ਪੈਸਾ ਹੈ।
ਸਾਨੂੰ ਤਾਂ ਵੀਰੇ ਪਤਾ ਨਹੀਂ ਵੀਰ ਜੀ।
ਠੀਕ ਹੈ।
ਪਤਾ ਨਹੀਂ।
ਰੋਡਵੇਜ ਦੀ ਬੱਸ ਤੱਕ ਨਹੀਂ ਚੱਲ ਰਹੀ ਹੈ। ਜੇ ਦੇਖੋ ਬਾਈ ਜੀ, ਕੋਈ ਬੱਸ ਆ ਰਹੀ ਆ, ਆਵਾਜਾਈ ਸਾਰੀ ਠੱਪ ਪਈ ਆ। ਇਹਨਾਂ ਨੂੰ ਯਾਰ ਮਾੜੀ ਮੋਟੀ ਕੋਈ ਸ਼ਰਮ ਚਾਹੀਦੀ ਆ ਨਾ। ਇਹ ਇਕੱਲੇ ਅਸੀਂ ਥੋੜੀ ਆ, ਇਹ ਜੇ ਨਾਲ ਜੁੜਨਗੇ ਤਾਂ ਹੀ ਕੋਈ ਆਪਣਾ ਸੁਧਾਰ ਹੋਊਗਾ ਨਾ। ਇਹਨਾਂ ਨੂੰ ਆਪ ਸ਼ਰਮ ਆਉਣੀ ਚਾਹੀਦੀ ਆ ਬਾਈ ਜੀ।
ਸੋ ਇਹ ਹਾਲਾਤ ਨੇ ਜੀ, ਪੂਰਾ ਪੰਜਾਬ ਬੰਦ ਆ ਪਰ ਠੇਕੇ ਖੁੱਲੇ ਦਿਖਾਈ ਦੇ ਰਹੇ ਨੇ।
ਹਾਂਜੀ, ਆ ਕਰੋ ਜੀ ਗੱਲ।
ਸੋ ਕਾਲ ਕਰਕੇ ਦੇਖਦੇ ਆ। ਠੇਕੇ ਖੁੱਲੇ ਸੀ, ਹੁਣ ਆਏ ਤੋਂ ਬੰਦ ਕੀਤੇ ਨੇ।
आपके द्वारा डायल किया गया नंबर अमान्य है। कृपया डायल किए गए नंबर की जांच कर ली।
ਕਹਿੰਦੇ ਜੀ ਇਹ ਨੰਬਰ ਮੌਜੂਦ ਨਹੀਂ ਹੈਗਾ। ਸੋ ਉਹਨਾਂ ਨੇ ਨੰਬਰ ਇਹ ਗਲਤ ਦੇਤਾ, ਇਹ ਲੱਗ ਨਹੀਂ ਰਿਹਾ।
The number you have dialled is invalid. Please check the number.
ਤੁਸੀਂ ਬਾਈ ਲਾ ਕੇ ਦੇਖੋ, ਤੁਸੀਂ ਲਾਓ, ਤੁਸੀਂ ਲਗਾਓ, ਉਹਨਾਂ ਨੂੰ ਕੋਈ ਗੱਲ ਨਹੀਂ। ਸੋ ਇਹ ਹਾਲਾਤ ਨੇ ਜੀ, ਸਾਰੀਆਂ ਦੁਕਾਨਾਂ ਬੰਦ ਨੇ, ਸਾਰਾ ਸਿਸਟਮ ਬੰਦ ਆ। ਸੋ ਐਮਰਜੈਂਸੀ ਸੇਵਾਵਾਂ, ਮੈਡੀਕਲ ਖੁੱਲੇ ਚਾਹੀਦੇ ਸੀ, ਹੋਰ ਖੁੱਲ੍ਹਾ ਚਾਹੀਦਾ ਸੀ, ਪਰ ਇੱਥੇ ਸਭ ਤੋਂ ਵੱਡਾ ਐਮਰਜੈਂਸੀ ਬਣ ਗਿਆ ਠੇਕਾ। ਇਹ ਖੁੱਲ੍ਹਾ ਸੀ, ਜਦੋਂ ਅਸੀਂ ਆਏ ਹਾਂ ਉਦੋਂ ਸ਼ਟਰ ਸਿੱਟ ਦਿੱਤਾ ਗਿਆ। ਸੋ ਕਿੰਨੀ ਕੁ ਜ਼ਰੂਰਤ ਸੀ ਇਹਨਾਂ ਦੀ, ਉਹ ਵੀ ਗੱਲ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਜੀ, ਠੇਕਾ ਖੁੱਲ੍ਹਾ ਸੀ, ਸਾਰਾ ਕੰਮ ਬੰਦ ਸੀਗਾ, ਕਿਸ ਤਰ੍ਹਾਂ ਦੇਖਦੇ ਹੋ ਬਾਈ?
ਵਧੀਆ ਗੱਲ ਨਹੀਂ ਹੈਗੀ ਜੀ, ਇਹ ਸਾਰਾ ਕੁਝ ਬੰਦ ਪਿਆ, ਠੇਕਾ ਖੋਲ੍ਹ ਕੇ ਰੱਖਿਆ ਇਹਨਾਂ ਨੇ। ਸ਼ਰਮ ਚਾਹੀਦੀ ਹੈ ਜੀ ਇਹਨਾਂ ਨੂੰ ਆਪੇ। ਠੀਕ ਹੈ।
ਜੀ।
ਜੀ। ਹੈਂਡ ਫ੍ਰੀ ਕਰ ਲਿਓ।
ਯਾਰ, ਹੁਣ ਬੰਦ ਕਰਾਉਣ ਦਾ ਕੀ ਮਤਲਬ ਹੈ?
ਹੈਂਡ ਫ੍ਰੀ ਕਰ ਲਿਓ।
ਹੈਲੋ ਬਾਈ ਜੀ, ਟਾਈਮ ਕਿੰਨਾ ਹੋ ਗਿਆ? ਟਾਈਮ ਨੋਟ ਕਰੋ, 12 ਵੱਜ ਚੁੱਕੇ ਨੇ।
ਇਹਨਾਂ ਗੱਲ ਕਰਾਓ ਜੀ।
ਕਿਹਦੇ ਨਾਲ ਕਰਾਵਾਂ ਗੱਲ?
ਬਾਈ ਜੀ, ਤੁਸੀਂ ਕਿਸਾਨ ਹੋ, ਪੰਜਾਬ ਦੇ ਵਸਿੰਦੇ ਹੋ, ਤੁਹਾਨੂੰ ਕਿਸਾਨਾਂ ਨਾਲ ਪਿਆਰ ਨਹੀਂ ਹੈਗਾ?
ਹੈਗਾ ਜੀ, ਹੈਗਾ, ਹੈਗਾ, ਹੈਗਾ ਜੀ।
ਫੇਰ ਇਹ ਕਿਉਂ ਨਹੀਂ ਤੁਸੀਂ ਹਦਾਇਤਾਂ ਜਾਰੀ ਕੀਤੀਆਂ? ਸਾਰੇ ਠੇਕੇ ਖੁੱਲੇ ਨੇ, ਕਿਸਾਨ ਬੰਦ ਕਰਾਉਂਦੇ ਫਿਰਦੇ ਨੇ।
ਬੰਦ ਇਹਦੇ ਬਾਥਰੂਮ ਬੂਥਰੂਮ ਕਰਨ ਗਿਆ, ਉਹ ਨੌ ਬੰਦਾ ਲਾਇਆ।
ਵੀਰੇ, ਸਵੇਰ 7 ਵਜੇ ਤੋਂ ਠੇਕਾ ਖੁੱਲ੍ਹਾ ਏ, ਜੇ ਬੱਚੇ ਸਕੂਲ ਨਹੀਂ ਆਉਂਦੇ ਜਦੋਂ ਠੇਕੇ ਖੁੱਲ੍ਹ ਜਾਂਦੇ ਨੇ। ਇਦਾਂ ਦੇ ਹਾਲਾਤ ਨੇ। ਕਿੰਨੀ ਕੁ ਐਮਰਜੈਂਸੀ ਸੇਵਾਵਾਂ ਨੇ ਠੇਕੇ ਦੀਆਂ ਜਿਹੜੀਆਂ ਜ਼ਰੂਰੀ ਨੇ? ਇਹਨਾਂ ਦੀਆਂ ਹਦਾਇਤਾਂ ਨੇ, ਖੋਲ੍ਹਣ ਦਾ ਵੀ ਸਮਾਂ ਏ। ਮੈਂ ਪੱਤਰਕਾਰ ਮਨਵਿੰਦਰ ਟਿਵਾਣਾ ਬੋਲ ਰਿਹਾ। ਅਸੀਂ ਤਾਂ ਕਦੇ ਇਦਾਂ ਦਾ ਕੀਤਾ ਨਹੀਂ, ਪਰ ਫਿਰ ਵੀ ਜਿਹੜੇ ਉਸੂਲ ਨੇ ਉਹਨਾਂ ਤੋਂ ਬਾਹਰ ਹੀ ਚੱਲ ਰਹੇ ਨੇ ਸਾਰਾ ਸਿਸਟਮ।
ਗੱਲ ਕਰਾਓ ਜੀ ਇਹਨਾਂ ਨਾਲ, ਗੱਲ ਕਰਾਓ ਜੀ।
ਠੇਕਾ ਖੁੱਲਣ ਨਹੀਂ ਦੇਣਾ।
ਸੋ ਆ ਗੱਲ ਕਰਿਓ ਜੀ।
ਹਾਂ, ਕਰਾਓ ਜੀ ਗੱਲ ਇਹਨਾਂ।
ਤੁਹਾਨੂੰ ਭਾਈ ਤਾਂ ਕਹਿੰਦੇ ਸਾਡੇ ਮਾਲਕਾਂ ਨੇ ਸਾਨੂੰ ਕੋਈ ਹਦਾਇਤਾਂ ਹੀ ਨਹੀਂ ਦਿੱਤੀਆਂ। ਕੱਟ ਗਏ ਨੇ ਜੀ ਫੋਨ ਕੇ ਚੱਲਦਾ ਚੱਲ ਰਿਹਾ, ਕਰੋ ਗੱਲ।
ਹੈਲੋ।
ਤੈਨੂੰ ਕਹੋ ਸ਼ਕਲ ਡਾਊਨ ਕਰਦੇ ਯਾਰ, ਕਹੀ ਤਾਂ ਨਾ ਤੁਹਾਨੂੰ ਬਾਰ ਬਾਰ ਇੱਕੋ ਗੱਲ, ਸ਼ਕਲ ਡਾਊਨ ਕਰਦੇ ਹੁਣ।
ਕਰਤੇ ਕਰਤੇ ਜੀ।
ਹਾਂ।
ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਠੇਕੇ ਬੰਦ ਰੱਖਣੇ ਨੇ?
ਨਹੀਂ ਜੀ।
ਗੱਲ ਕਰੋ, ਕੱਟ ਦੇ ਕਿਉਂ ਫੋਨ, ਗੱਲ ਕਰੋ।
ਇਹ ਕਹਿੰਦੇ ਜੀ ਸਾਨੂੰ ਦੱਸਿਆ ਨਹੀਂ। ਤੁਸੀਂ ਵੀ ਬਾਈ ਜੀ ਕਿਸਾਨੀ ਨਾਲ ਸੰਬੰਧਿਤ ਹੋ, ਇੱਕ ਦੂਜੇ ਨੂੰ ਜਾਣਦੇ ਆ, ਸਾਰੇ ਕਿਸਾਨ ਨੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ 33 ਦਿਨਾਂ ਤੋਂ ਮਰਨ ਵਰਤ ਤੇ ਨੇ। ਹੈਲੋ।
ਹਾਂਜੀ ਹਾਂਜੀ, ਸੁਣਦਾ ਮੈਂ ਜੀ।
ਤੇ ਤੁਹਾਨੂੰ ਵੀ ਇਦਾਂ ਧਿਆਨ ਰੱਖਣਾ ਚਾਹੀਦਾ ਨਾ।
ਹਾਂਜੀ ਹਾਂਜੀ ਹਾਂਜੀ, ਮੈਂ ਇਹਨੂੰ ਸਵੇਰੇ ਕਹਿ ਕੇ ਗਿਆ ਸੀ ਨਾਲ ਕੱਲ ਸ਼ਾਮ
ਇਹ ਤਾਂ ਕਹਿੰਦੇ ਸਾਨੂੰ ਕਿਹਾ ਹੀ ਨਹੀਂ ਜੀ, ਸਾਡੇ ਮਾਲਕ ਕਹਿਣਗੇ ਤਾਂ ਹੀ ਅਸੀਂ, ਜਦੋਂ ਆ ਕੇ ਇਹਨਾਂ ਨੇ ਸ਼ਟਰ ਸਿੱਟੇ ਨੇ, ਇਹ ਕਹਿੰਦੇ ਸਾਨੂੰ ਤਾਂ ਕਿਹਾ ਹੀ ਨਹੀਂ।
ਕਰਾਤਾ ਹੀ ਬੰਦ ਇੱਥੋਂ ਹੁਣ।
ਠੀਕ ਹੈ ਜੀ, ਧੰਨਵਾਦ ਜੀ। ਸੋ ਬੰਦ ਕਰਾ ਦਿੱਤਾ ਗਿਆ, ਇਹ ਕਹਿੰਦੇ ਹੁਣ ਬੰਦ ਰਹੂਗਾ। ਇਹ ਹਾਲਾਤ ਨੇ ਜੀ, ਇਹ ਸਿਸਟਮ ਆ। ਬਾਕੀ ਸਾਰੇ ਲੋਕ ਸਾਥ ਦੇ ਰਹੇ ਨੇ, ਪਰ ਠੇਕੇ ਖੁੱਲੇ ਸੀਗੇ, ਕਿਸਾਨ ਵੀਰ ਆਏ ਨੇ, ਕਹਿੰਦੇ ਰਸਤੇ 'ਚ ਜਿੰਨੇ ਸੀਗੇ ਨੇ ਠੇਕੇ ਉਹ ਖੁੱਲੇ ਦਿਖਾਈ ਦਿੱਤੇ ਨੇ, ਉਹ ਬੰਦ ਕਰਵਾ ਦਿੱਤੇ ਗਏ ਨੇ। ਫਿਲਹਾਲ ਅੱਗੇ ਕਿਸ ਤਰ੍ਹਾਂ ਦੇ ਹਾਲਾਤ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ।